ਕਿ ਇਹ ਪੰਜਾਬ ਦੇ ਲੋਕ ਗੁਰੂ ਕਾਲ ਸਮੇਂ ਤੋਂ ਲੈ ਕੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਆ ਰਹੇ ਨੇ ਔਰ ਇਸ ਦਾ ਪੰਜਾਬ ਦੇ ਲੋਕਾਂ ਨੂੰ ਘਸਿਆਰੇ ਬਣਾਉਣ ਲਈ ਅਤੇ ਇਹਨਾਂ ਨੂੰ ਆਰਥਿਕ ਪੱਖੋਂ ਖਤਮ ਕਰਨ ਦੀ ਇੱਕ ਸਾਜ਼ਿਸ਼ ਹੈ ਕਿ ਇਹ ਲੋਕ ਆਰਥਿਕ ਪੱਖੋਂ ਜਦੋਂ ਆਪ ਕਮਜ਼ੋਰ ਹੋਣਗੇ ਤੇ ਇਹਨਾਂ ਦੇ ਜਦੋਂ ਭੜੋਲੇ 'ਚ ਦਾਣੇ ਨਹੀਂ ਹੋਣਗੇ, ਇਹਨਾਂ ਦੇ ਤਨ ਤੇ ਕੱਪੜਾ ਨਹੀਂ ਹੋਏਗਾ, ਇਹ ਬੱਚਿਆਂ ਨੂੰ ਦਵਾਈਆਂ ਨਹੀਂ ਦਵਾ ਸਕਣਗੇ ਤੇ ਫਿਰ ਲੋਕਾਂ ਦੀ ਗੱਲ ਕੀ ਕਰਨਗੇ? ਜਿਸ ਕਰਕੇ ਇਹ ਕੇਂਦਰ ਸਰਕਾਰ ਦੀ ਜਿਹੜੀ ਆ ਇਹ ਏਜੰਸੀਆਂ, ਚਾਹੇ ਇੱਥੇ ਦਿੱਲੀ ਤਖਤ ਤੇ ਮੁਗਲਿਆ ਹਕੂਮਤ ਨੇ ਰਾਜ ਕੀਤਾ ਜਾਂ ਅੰਗਰੇਜ਼ਾਂ ਨੇ ਕੀਤਾ ਜਾਂ ਦਿੱਲੀ ਦੀ ਪਟਰਾਣੀ ਨੇ ਕੀਤਾ ਜਾਂ ਹੁਣ ਮੋਦੀ ਹੈ, ਇਹ ਬੈਠਾ ਹੈ ਤੇ ਉਹਦੇ ਹੱਥ ਠੋਕੇ ਜਿਸ ਤਰ੍ਹਾਂ ਪਹਿਲਾਂ ਸਨ, ਅੱਜ ਭਗਵੰਤ ਮਾਨ ਹੈ ਤੇ ਇਹਨਾਂ ਦਾ ਕੇਵਲ ਤੇ ਕੇਵਲ ਇੱਕੋ ਇੱਕ ਟੀਚਾ ਹੈ ਕਿ ਪੰਜਾਬ ਦੇ ਲੋਕ ਪੂਰੇ ਦੇਸ਼ ਨੂੰ ਜਗਾਉਂਦੇ ਨੇ। ਹੁਣ ਸਰਦਾਰ ਜਦੋਂ ਜਗਜੀਤ ਸਿੰਘ ਡੱਲੇਵਾਲ ਤਾਮਿਲ ਤੇ ਕਰਨਾਟਕਾ 'ਚ ਉੱਥੇ ਗਏ ਸਨ ਤੇ ਆ ਬੈਠੇ ਲੋਕ ਕਿੰਨਾ ਸਤਿਕਾਰ ਕੀਤਾ, ਇੱਕੋ ਗੱਲ ਕੀਤੀ ਕਿ ਸਾਨੂੰ ਡੱਲੇਵਾਲ ਸਾਹਿਬ ਤੁਸੀਂ ਜਗਾ ਦਿੱਤਾ, ਅੱਗੇ ਲੱਗੋ, ਤਗੜੇ ਹੋਵੋ, ਅਸੀਂ ਤੁਹਾਡੇ ਨਾਲ ਆ।